ਅੱਜ ਦੇ ਡਿਜੀਟਲ ਯੁੱਗ ਦੇ ਵਿੱਚ ਜੇ ਇੰਟਰਨੈਟ, ਮੋਬਾਈਲ, ਵਾਈਫਾਈ, ਬਰੋਡਬੈਂਡ ਸੇਵਾ ਯਦਿ ਲੋਕਾਂ ਨੂੰ ਨਾ ਮਿਲੇ ਤਾਂ ਕਿੰਨਾ ਜੀਵਨ ਪ੍ਰਭਾਵਿਤ ਹੋਇਆ ਹੈ। Samana, ਪਾਤੜਾਂ, ਮੁਣਕ, ਖਨੌਰੀ ਇਲਾਕੇ ਦੇ ਵਿੱਚ, ਜਿਹੜਾ ਸ਼ਹਿਰੀ ਇਲਾਕਾ ਹੈ ਪਟਿਆਲਾ, ਸੰਗਰੂਰ, ਫਤਿਹਗੜ੍ਹ ਸਾਹਿਬ ਦਾ, ਉੱਥੇ ਇੰਟਰਨੈਟ ਕਿਸਾਨ ਅੰਦੋਲਨ ਕਰਕੇ ਦੂਰਸੰਚਾਰ ਵਿਭਾਗ ਵੱਲੋਂ ਬੰਦ ਕੀਤਾ ਗਿਆ ਹੈ, ਜਿਸ ਦੇ ਕਾਰਨ ਲੋਕਾਂ ਦਾ ਜੀਵਨ ਪ੍ਰਭਾਵਿਤ ਹੋਇਆ ਹੈ। ਪੜ੍ਹਾਈ ਕਰਨ ਵਾਲੇ ਵਿਦਿਆਰਥੀ ਹੈ, ਉਹਨਾਂ ਕੀ ਆਨਲਾਈਨ ਪੜ੍ਹਾਈਆਂ ਉਹ ਪ੍ਰਭਾਵਿਤ ਹੋਈਆਂ, ਉਹਨਾਂ ਨੂੰ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਕੋਈ ਦੁਕਾਨ ਚਲਾ ਰਿਹਾ ਹੈ, ਕੋਈ ਕੈਫੇ ਚਲਾ ਰਿਹਾ ਹੈ ਜਾਂ ਬੈਂਕਾਂ ਦੇ ਵਿੱਚ ਫੈਕਟਰੀ ਮਾਲਕ ਹੈ, ਸਾਰੇ ਲੋਕ ਇਸ ਤੋਂ ਪ੍ਰਭਾਵਿਤ ਹੋ ਕੇ ਰਹਿ ਗਏ ਹੈ। ਲੋਕਾਂ ਨੇ ਮੰਗ ਕੀਤੀ ਹੈ ਕਿ ਖਾਸ ਤੌਰ ਤੇ ਹਰਿਆਣਾ ਦੇ ਵਿੱਚ ਜਿਸ ਤਰ੍ਹਾਂ ਦੂਰਸੰਚਾਰ ਵਿਭਾਗ ਕੇਂਦਰ ਸਰਕਾਰ ਨੇ ਹਰਿਆਣਾ 'ਚ ਵਾਈਫਾਈ ਚਲਾ ਰੱਖਿਆ ਹੈ, ਬ੍ਰੋਡਬੈਂਡ ਸੇਵਾ ਦੇ ਰੱਖੀ ਹੈ, ਮੋਬਾਈਲ ਇੰਟਰਨੈਟ ਬੰਦ ਹੈ ਉੱਥੇ ਹਰਿਆਣਾ ਦੇ ਵਿੱਚ, ਲੇਕਿਨ ਪੰਜਾਬ ਦੇ ਤਿੰਨ ਜ਼ਿਲ੍ਹੇ ਪਟਿਆਲਾ, ਸੰਗਰੂਰ, ਫਤਿਹਗੜ੍ਹ ਸਾਹਿਬ ਦੇ ਵਿੱਚ ਬ੍ਰੋਡਬੈਂਡ, ਵਾਈਫਾਈ ਔਰ ਮੋਬਾਈਲ ਇੰਟਰਨੈਟ ਜਿਹੜਾ ਬੰਦ ਕੀਤਾ ਹੈ, ਉਹ ਸਮਝ ਮੇ ਲੋਕਾਂ ਦੇ ਨਹੀਂ ਆ ਰਿਹਾ। ਕੇਂਦਰ ਸਰਕਾਰ ਦੇ ਦੂਰਸੰਚਾਰ ਵਿਭਾਗ ਨੂੰ ਚਾਹੀਦਾ ਹੈ ਕਿ ਲੋਕਾਂ ਦੀ ਤਕਲੀਫ ਨੂੰ ਸਮਝਣ ਔਰ ਖਾਸ ਤੌਰ ਤੇ ਇੰਟਰਨੈਟ ਜੇ ਬੰਦ ਵੀ ਕਰਨਾ ਹੈ ਤਾਂ ਮੋਬਾਈਲ ਦਾ ਤੁਸੀਂ ਕਰ ਸਕਦੇ ਕਰ ਦੋ, ਬ੍ਰੋਡਬੈਂਡ ਤੋਂ ਨਾ ਕਰੋ। ਸਾਰਾ ਰਿਕਾਰਡ ਸਰਕਾਰ ਦੇ ਕੋਲ ਹੁੰਦਾ ਹੈ, ਵਿਭਾਗ ਦੇ ਕੋਲ ਹੁੰਦਾ ਹੈ, ਕਿਸਕੇ ਨਾਮ ਤੇ ਫੋਨ ਹੈ। ਕੋਈ ਬੰਦਾ ਗਲਤ ਜਾਣਕਾਰੀ ਵੀ ਭੇਜੇਗਾ ਤਾਂ ਸਾਰਾ ਰਿਕਾਰਡ ਸਰਕਾਰ ਉਸ ਨੂੰ ਲੱਭ ਸਕਦੀ ਹੈ। ਲੇਕਿਨ ਇਸ ਮੋਬਾਈਲ ਇੰਟਰਨੈਟ ਸੇਵਾ ਨੂੰ ਜਲਦੀ ਸਰਕਾਰ ਚਾਲੂ ਕਰੇ, ਲੋਕ ਲਗਾਤਾਰ ਮੰਗ ਕਰ ਰਹੇ, ਲੇਕਿਨ ਕਦੋਂ ਚਾਲੂ ਕਰਦੀ ਹੈ ਇਹ ਸਮੇਂ ਦੱਸੇਗਾ। ਇਸ ਬਾਰੇ ਐਸਡੀਐਮ Samana ਰੀਚਾ ਗੋਇਲ ਨਾਲ ਗੱਲਬਾਤ ਕੀਤੀ ਗਈ ਤੇ ਉਹਨਾਂ ਨੇ ਕਿਹਾ ਕਿ ਇਹ ਮਾਮਲਾ ਪੰਜਾਬ ਦੇ ਮੁੱਖ ਮੰਤਰੀ ਵੱਲੋਂ ਵੀ ਕੇਂਦਰ ਦੇ ਤਿੰਨ ਮੰਤਰੀਆਂ ਕੇ ਸਾਹਮਣੇ ਉਠਾਇਆ ਗਿਆ ਕਿ ਪਟਿਆਲਾ, ਸੰਗਰੂਰ, ਫਤਿਹਗੜ੍ਹ ਸਾਹਿਬ ਦੇ ਵਿੱਚ ਬ੍ਰੋਡਬੈਂਡ ਵਾਈਫਾਈ ਸੇਵਾ ਇੰਟਰਨੈਟ ਕੀ ਚਾਲੂ ਕੀਤੀ ਜਾਵੇ ਔਰ ਜਿਹੜੇ ਮੋਬਾਈਲ ਇੰਟਰਨੈਟ ਹੈ ਉਹ ਵੀ ਚਾਲੂ ਕੀਤਾ ਜਾਵੇ। ਲੇਕਿਨ ਉਸ ਗੱਲਬਾਤ ਨੂੰ ਵੀ ਦੋ ਦਿਨ ਹੋ ਗਏ। ਕੱਲ੍ਹ ਨੂੰ ਫਿਰ ਮੀਟਿੰਗ ਹੋਣ ਜਾ ਰਹੀ ਹੈ ਕੇਂਦਰ ਸਰਕਾਰ ਦੇ ਮੰਤਰੀਆਂ ਨਾਲ, ਪੰਜਾਬ ਦੇ ਮਿਨਿਸਟਰ ਵੀ ਉਸਮੇਂ ਬੈਠਣਗੇ, ਮੁੱਖ ਮੰਤਰੀ ਵੀ ਬੈਠਣਗੇ, ਕਿਸਾਨ ਵੀ ਬੈਠਣਗੇ। ਲੇਕਿਨ ਇਹ ਮੋਬਾਈਲ ਬੰਦ ਹੋਣ ਨਾਲ ਕਿੰਨੀ ਮੁਸ਼ਕਿਲ ਹੈ, ਇਸ ਲਈ ਚਾਹੀਦਾ ਹੈ ਸਰਕਾਰ ਨੂੰ ਵੀ ਲੋਕਾਂ ਦੀ ਸਮੱਸਿਆ ਨੂੰ ਸਮਝੇ।
ਬਿਲਕੁਲ ਅੰਕਲ, ਪ੍ਰਭਾਵਿਤ ਤਾਂ ਸਾਰੇ ਹੀ ਹੋ ਰਹੇ ਨੇ। ਹੁਣ ਕੱਲ੍ਹ ਅਸੀਂ ਬੈਂਕ 'ਚ ਖਾਤਾ ਖੁਲਵਾਉਣ ਗਏ ਸੀ ਅਤੇ ਉਹ ਕਹਿੰਦੇ ਸੀ ਵੀ ਨੈੱਟ ਬੰਦ ਨੇ, ਇੰਟਰਨੈਟ ਸਰਵਿਸਿਜ਼ ਬੰਦ ਨੇ ਅਤੇ ਕੁਛ ਵੀ ਹੁਣ ਨੋਟਸ ਵਗੈਰਾ ਕਢਵਾਉਣੇ ਨੇ, ਅਸੀਂ ਕਾਲਜ ਆ ਰਹੇ ਹਾਂ, ਕੁਛ ਸਾਰਾ ਕੁਛ ਬੁੱਕਸ ਦੇ ਵਿੱਚ ਅਵੇਲੇਬਲ ਨਹੀਂ ਹੁੰਦਾ, ਯੂਨੀਵਰਸਿਟੀ ਦੀ ਸਾਈਟ 'ਤੇ ਜਾ ਕੇ ਸਾਨੂੰ ਨੋਟਸ ਕਢਵਾਉਣੇ ਪੈਂਦੇ ਨੇ।
ਹਾਂ, ਕੁਝ ਡਾਊਨਲੋਡ ਫਾਈਲਾਂ ਕਰਨੀ ਪੈਂਦੀ ਯੂਨੀਵਰਸਿਟੀ ਕੇ, ਕੋਈ ਚੀਜ਼ ਹੈ ਜਾਂ ਮੰਨ ਲਓ ਕੋਈ ਤੁਸੀਂ ਅਪਲਾਈ ਕਰਨਾ ਹੈ, ਅੱਜ ਕੱਲ੍ਹ ਸਾਰਾ ਕੁਝ ਹੀ ਆਨਲਾਈਨ ਹੈ।
ਸਭ ਕੁਛ ਔਨਲਾਈਨ ਹੋ ਰਿਹਾ ਅਤੇ ਉਹ ਨੋਟਸ ਜੇ ਨੋਟਸ ਨੇ ਜਿਹੜੇ ਉਹ ਸਾਨੂੰ ਹੁਣ ਨਹੀਂ, ਹੁਣ ਕਿਵੇਂ ਅਸੀਂ ਅਵੇਲੇਬਲ ਕਰਵਾਈਏ, ਜਾਂ ਦੋ ਤਿੰਨ ਦਿਨ ਸਾਨੂੰ ਹੁਣ ਵੇਟ ਕਰਨਾ ਪੈ ਰਿਹਾ ਉਸ ਚੀਜ਼ ਲਈ ਵੀ। ਸਭ ਕੁਛ ਅਫੈਕਟ, ਸਾਰੀਆਂ ਚੀਜ਼ਾਂ 'ਤੇ ਇਫੈਕਟ ਪੈ ਰਿਹਾ।
ਦੇਖੋ ਜੀ, ਇੰਟਰਨੈਟ ਅੱਜ ਦੀ ਅੱਜ ਦੀ ਡੇਟ ਦੇ ਵਿੱਚ ਬੜਾ ਮਤਲਬ ਜ਼ਰੂਰੀ ਚੀਜ਼ ਬਣ ਚੁੱਕੀ ਹੈ, ਕਿਉਂਕਿ ਹੁਣ ਜਿਹੜੇ ਫੋਨ ਨੇ ਇਹ ਇਹਨਾਂ ਦੀ ਹੁਣ ਕੋਈ ਵੈਲਿਊ ਨਹੀਂ, ਕਿਉਂਕਿ ਇਹਦੇ 'ਚ ਇੰਟਰਨੈਟ ਨਹੀਂ ਚੱਲ ਰਿਹਾ। ਲੇਕਿਨ ਸਰਕਾਰ ਨੂੰ ਚਾਹੀਦਾ ਸੀਗਾ, ਦੇਖੋ ਜੇ ਤੁਸੀਂ ਬੰਦ ਵੀ ਕਰਨਾ ਸੀ ਇੱਕ ਅੱਧੇ ਦਿਨ ਵਾਸਤੇ ਕਰਦੇ, ਲੇਕਿਨ ਜਿਹੜੇ ਨਾਲ ਦੇ ਪਟਿਆਲਾ ਜ਼ਿਲ੍ਹਾ ਸਾਡਾ ਉੱਥੇ ਚੱਲ ਰਿਹਾ, ਪਿੰਡਾਂ ਦੇ ਵਿੱਚ ਚੱਲ ਰਿਹਾ, ਨੇੜੇ ਤੇੜੇ ਸਾਰੀ ਜਗ੍ਹਾ 'ਤੇ ਚੱਲ ਰਿਹਾ, ਲੇਕਿਨ Samana ਜਿਹੜਾ ਹੈ ਬਿਲਕੁਲ ਇਹਨੂੰ ਟਾਰਗੇਟ ਕੀਤਾ ਜਾ ਰਿਹਾ। ਬਿਲਕੁਲ ਉਹ ਇੱਥੇ ਕੋਈ ਨੈੱਟ ਨਹੀਂ ਚੱਲ ਰਿਹਾ, ਜਿਹਦੇ ਕਰਕੇ ਕੈਫੇ ਵਾਲੇ ਵਿਚਾਰੇ, ਛੋਟੇ ਛੋਟੇ ਦੁਕਾਨਦਾਰ ਹੈ, ਕੋਈ ਔਨਲਾਈਨ ਕੰਮ ਕਰਨ ਵਾਲੇ ਆ, ਉਹ ਸਾਰੇ ਦੁਖੀ ਨੇ ਲੋਕ।
ਉਨਕਾ ਰੋਜ਼ਗਾਰ ਕਿੰਨਾ ਪ੍ਰਭਾਵਿਤ ਹੋਇਆ ਜਿਹੜੇ ਕਿ ਮਤਲਬ ਮੋਬਾਈਲ ਨਾਲ ਇੰਟਰਨੈਟ ਨਾਲ ਹੀ ਜੁੜੇ ਹੋਏ ਹੈ?
ਦੇਖੋ, ਪੰਜ ਦਿਨ ਹੋ ਗਏ, ਲੋਕ ਬੜੇ ਪਰੇਸ਼ਾਨ ਨੇ।
ਇੰਟਰਨੈਟ ਕਰਕੇ ਜਿਹੜੇ ਦੁਕਾਨਦਾਰ ਨੇ, ਛੋਟੇ ਕੰਮਕਾਰ ਵਾਲੇ ਨੇ, ਉਹ ਵਿਚਾਰੇ ਬਰਬਾਦ ਹੋ ਚੁੱਕੇ ਨੇ, ਕਿਉਂਕਿ ਡੇਲੀ ਕਮਾਉਣ ਵਾਲੇ ਨੇ, ਡੇਲੀ ਖਾਣ ਵਾਲੇ ਨੇ ਤੇ ਬੱਚਿਆਂ ਦੇ ਪੇਪਰ ਨੇ। ਮੇਰੇ ਖੁਦ ਦੇ ਬੱਚੇ ਦਾ ਪੇਪਰ ਸੀਗਾ, ਅੱਜ ਸਾਨੂੰ ਪਤਾ ਨਹੀਂ ਲੱਗਿਆ ਅ, ਤੇ ਮਤਲਬ ਅੱਜ ਅਸੀਂ ਵੀ ਉਸ ਚੀਜ਼ ਤੋਂ ਦੁਖੀ ਹੋਏ ਹਾਂ।
ਦੇਖੋ ਜੀ, ਸਾਡਾ ਸਾਰਾ ਕੰਮ ਇੰਟਰਨੈਟ 'ਤੇ ਹੀ ਚੱਲਦਾ ਹੈ। ਬੱਚਿਆਂ ਦੇ ਫਾਰਮ ਭਰਨੇ ਸਕੂਲ, ਇਸ time J E main, N T T ਦੇ ਜਿਹੜੇ ਫਾਰਮ ਭਰੇ ਜਾਣੇ ਸਨ, ਸਾਰੇ ਔਨਲਾਈਨ ਭਰੇ ਜਾਣੇ ਸਨ, ਪਰ ਉਹ ਬੱਚੇ ਵੀ ਪਰੇਸ਼ਾਨ ਹੋ ਰਹੇ ਨੇ ਅਤੇ ਅਸੀਂ ਖੁਦ ਵੀ ਪਰੇਸ਼ਾਨ ਹੋ ਰਹੇ। ਸਾਡਾ ਬਿਲਕੁਲ ਕੰਮ ਠੱਪ ਹੋ ਕੇ ਰਹਿ ਗਿਆ।
ਕਿੰਨੇ ਕੁ ਦੁਕਾਨਦਾਰ ਹੈ ਜਿਹੜੇ ਮੰਨ ਲਓ ਕਿ ਇਸ ਤਰ੍ਹਾਂ ਤੁਹਾਡੇ ਵਰਗੇ ਕੰਮ ਕਰਦੇ ਨੇ samana 'ਚ ਹੋਣੇ?
ਤਕਰੀਬਨ ਦੇਖੋ ਜੀ, ਦੋ ਸੌ ਦੇ ਕਰੀਬ ਤਾਂ ਹੈ ਹੀ ਹੈ samana samana ਦੇ ਅੰਦਰ। ਅਗਰ ਬੱਚੇ ਵੀ ਪਰੇਸ਼ਾਨ ਹੋ ਰਹੇ ਨੇ, ਕਿਉਂਕਿ ਜਿਹੜੀ ਅੱਜ ਕੱਲ੍ਹ ਪੜ੍ਹਾਈ ਹੈ ਸਾਰੀ ਔਨਲਾਈਨ ਬੇਸ 'ਤੇ ਹੋ ਰਹੀ ਹੈ। ਉਹਨਾਂ ਨੂੰ ਐਂ ਨਹੀਂ ਪਤਾ ਲੱਗਿਆ ਵੀ ਅਸੀਂ ਕਿੱਥੇ, ਲੋਕੀ ਇੱਧਰ ਭੱਜ ਕਦੀ ਉੱਧਰ ਭੱਜ, ਐਂ ਪਤਾ ਲੱਗਦਾ ਪਿੰਡਾਂ 'ਚ ਚੱਲ ਰਿਹਾ, ਪਿੰਡਾਂ 'ਚ ਜਾ ਕੇ ਮੇਲਾ ਲੱਗਿਆ ਹੋਇਆ।
ਸਮੱਸਿਆ ਤਾਂ ਬਹੁਤ ਹੀ ਜ਼ਿਆਦਾ ਹੈ ਸਰ। ਪੇਪਰਾਂ ਦਾ ਚੱਲ ਰਿਹਾ ਬੱਚਿਆਂ ਦਾ ਕੰਮ, ਪੇਪਰ ਵੀ ਨਹੀਂ ਹੋ ਰਹੇ ਨੇ ਬੱਚਿਆਂ ਦੇ, ਜਿਹੜੀ ਪੜ੍ਹਾਈ ਆ ਔਨਲਾਈਨ ਹੈ ਸਰ। ਮੋਬਾਇਲ ਨਾਲ ਹੀ ਸਾਰਾ ਕੰਮ ਹੋ ਰਿਹਾ ਬੱਚਿਆਂ ਦਾ ਸਕੂਲ ਦਾ। ਅਸੀਂ ਗੂਗਲ ਪੇ ਵੀ ਬੰਦ ਕਰ ਰੱਖਿਆ ਜੀ। ਲੋਕ ਪਾਉਂਦੇ ਪੇਮੈਂਟ, ਇੱਥੇ ਕੋਈ ਮੈਸੇਜ ਨਹੀਂ ਆ ਰਿਹਾ, ਕੁਛ ਨਹੀਂ ਆ ਰਿਹਾ। ਪੇਮੈਂਟ ਪਈ ਪਈ ਹੈ ਜਾਂ ਨਹੀਂ ਪਈ, ਸਾਨੂੰ ਕੁਛ ਨਹੀਂ ਪਤਾ ਲੱਗ ਰਿਹਾ।
ਦੇਖੋ, ਜਿਹੜੀ ਇੰਟਰਨੈਟ ਫੈਸਿਲਿਟੀ ਹੈ ਉਹ ਆਮ ਬੰਦੇ ਦੀ ਵੀ ਰੋਜ਼ਮੱਰਾ ਦੀ ਅ, ਜ਼ਰੂਰਤ ਬਣ ਗਈ ਹੈ, ਕਿਉਂਕਿ ਚਾਹੇ ਕੋਈ ਬਿਜ਼ਨਸ ਲਾ ਲਈਏ, ਵਪਾਰ ਲਾ ਲਈਏ, ਬੈਂਕਿੰਗ ਹੈਗੀ ਹੈ, ਸਟੂਡੈਂਟਸ ਦੀ ਪੜ੍ਹਾਈ ਹੈਗੀ ਹੈ, ਜਾਂ ਕੋਈ ਐਂਟਰਟੇਨਮੈਂਟ ਦਾ ਸਾਧਨ ਹੈ ਜਾਂ ਕੋਈ ਇਨਫੋਰਮੇਸ਼ਨ ਹੈ, ਇਹ ਹੰਡਰਡ ਪਰਸੈਂਟ ਇੰਟਰਨੈਟ ਦੇ ਉੱਤੇ ਅ, ਆਧਾਰਿਤ ਹੋ ਗਈ ਹੈ। ਪਿਛਲੇ ਕਈ ਦਿਨਾਂ ਤੋਂ ਅ, samana ਸ਼ਹਿਰ ਦੇ ਅੰਦਰ ਇੰਟਰਨੈਟ ਔਰ ਵਾਈਫਾਈ ਜਿਹੜੀ ਫੈਸਿਲਿਟੀ ਹੈ ਉਹ ਪ੍ਰਸ਼ਾਸਨ ਵੱਲੋਂ ਜਾਂ ਸੈਂਟਰ ਗੌਰਮੈਂਟ ਵੱਲੋਂ ਅ, ਬੰਦ ਕੀਤੀ ਗਈ ਹੈ। ਇਹ ਆਮ ਲੋਕਾਂ ਦੇ ਨਾਲ ਬਹੁਤ ਧੱਕਾ ਕੀਤਾ ਜਾ ਰਿਹਾ ਹੈ, ਕਿਉਂਕਿ ਸਾਡੇ ਇਸ ਏਰੀਏ ਦੇ ਅ, ਨਾਲ ਹਰਿਆਣਾ ਦੇ ਵਿੱਚ ਇੰਟਰਨੈਟ ਵੀ ਚੱਲ ਰਿਹਾ ਹੈ, ਵਾਈਫਾਈ ਵੀ ਚੱਲ ਰਹੀ ਹੈ, ਪਰੰਤੂ ਜਿਹੜਾ ਇਹ ਸਾਡੇ ਵਾਲਾ ਏਰੀਆ samana Patran Moonak ਦਾ ਜਿਹੜਾ ਏਰੀਆ ਹੈਗਾ, ਇੱਥੇ ਇੰਟਰਨੈਟ ਬੰਦ ਕਰਨ ਦਾ ਕੋਈ ਸਾਨੂੰ ਆਈਡੀਆ ਨਹੀਂ ਨਜ਼ਰ ਆ ਰਿਹਾ।
samana ਪਾਤੜਾਂ ਨੂੰ
ਜੋ
ਪੰਜਾਬ ਦੇ ਮੁੱਖ ਮੰਤਰੀ ਨੇ ਜਿਹੜੇ ਤਿੰਨ ਮਿਨਿਸਟਰ ਆਏ ਥੇ ਸੈਂਟਰ ਦੇ, ਉਹਨਾਂ ਗੱਲਬਾਤ ਇਹ ਮੁੱਦਾ ਉਠਾਇਆ ਵੀ ਸੀ, ਲੇਕਿਨ ਇਹ ਮਸਲਾ ਨਹੀਂ ਹੋਇਆ। ਚੌਵੀ ਫਰਵਰੀ ਤੱਕ ਫਿਰ ਮੇਲ ਆ ਗਈ, ਚੌਵੀ ਤੱਕ ਬੰਦ ਰਿਹਾ।
ਨਹੀਂ, ਇਹ ਬਿਲਕੁਲ ਸਾਡੇ ਇਸ ਏਰੀਏ ਨਾਲ ਧੱਕਾ ਕੀਤਾ ਜਾ ਰਿਹਾ। ਸਾਡੇ ਮਾਣਯੋਗ ਸੀ ਐਮ ਸਾਹਿਬ ਮਾਨ ਸਾਹਿਬ ਨੇ ਅ, ਸੈਂਟਰ ਗੌਰਮੈਂਟ ਦੇ ਤਿੰਨ ਕੈਬਨਿਟ ਮਿਨਿਸਟਰ ਨਾਲ ਇਹ ਅ, ਮੁੱਦਾ ਉਠਾਇਆ ਵੀ ਸੀ, ਪਰੰਤੂ ਇਹ ਕੋਈ ਮਸਲਾ ਹੱਲ ਨਹੀਂ ਹੋਇਆ। ਅਸੀਂ ਅ, ਸਾਰੇ ਸ਼ਹਿਰ ਨਿਵਾਸੀ ਹਾਂ, ਚਾਹੇ ਕੋਈ ਬਿਜ਼ਨਸਮੈਨ ਵਾਲੇ ਹਾਂ, ਅਸੀਂ ਮੈਂ ਖਾਸ ਕਰਕੇ ਅ, ਮੀਡੀਆ ਨਾਲ ਸੰਬੰਧਿਤ ਹਾਂ। ਪਿਛਲੇ ਕਈ ਦਿਨਾਂ ਤੋਂ ਸਾਡੀ ਕੋਈ ਕਵਰੇਜ ਨਹੀਂ ਹੋ ਰਹੀ, ਕਵਰੇਜ ਭੇਜਣ ਦਾ ਕੋਈ ਸਾਧਨ ਨਹੀਂ ਹੈਗਾ। ਲੋਕ ਕਿਸੇ ਵੀ ਤਰ੍ਹਾਂ ਦੀ ਇਨਫੋਰਮੇਸ਼ਨ ਤੋਂ ਵਾਂਝੇ ਨੇ ਤੇ ਮੈਂ ਸੈਂਟਰ ਗੌਰਮੈਂਟ ਨੂੰ ਇਹ ਅਪੀਲ ਕਰਦਾ ਕਿ ਉਹ ਜਿਹੜੀ ਇੰਟਰਨੈਟ ਸੁਵਿਧਾ ਔਰ ਜਿਹੜੀ ਵਾਈਫਾਈ ਸੁਵਿਧਾ ਜਿੰਨੀ ਜਲਦੀ ਹੋ ਸਕੇ ਉਹਨੂੰ ਬਹਾਲ ਕਰੇ।
ਸਾਡਾ ਕਾਰੋਬਾਰ ਹੀ ਬਿਲਕੁਲ ਹੀ ਠੱਪ ਹੋ ਗਿਆ ਜੀ। ਵਿਹਲੇ ਬੈਠੇ ਹੈ ਚਾਰ ਦਿਨ, ਕੋਈ ਕੰਮ ਨਹੀਂ ਕਾਰ ਨਹੀਂ, ਕੰਪਨੀ ਪਿੱਛੋਂ ਕੋਈ ਮਾਲ ਨਹੀਂ ਆ ਰਿਹਾ, ਨਾ ਅਸੀਂ ਨੈੱਟ 'ਤੇ ਔਨਲਾਈਨ ਬਿਲਿੰਗ ਹੁੰਦੀ ਹੈ, ਨਾ ਕਿਸੇ ਕੋਲ ਅਸੀਂ ਪੇਮੈਂਟ ਪਵਾ ਸਕਦੇ ਹਾਂ, ਨਾ ਕਿਸੇ ਨੂੰ ਪੇਮੈਂਟ ਕਰ ਸਕਦੇ ਹਾਂ। ਤਾਂ ਬਹੁਤ ਅਸਰ ਪੈ ਰਿਹਾ। ਤਾਂ ਮੈਂ ਤਾਂ ਬਸ ਇਹੀ ਮੰਗ ਕਰਦਾ ਕਿ ਨੈੱਟ ਜਲਦੀ ਤੋਂ ਜਲਦੀ ਇਹਨੂੰ ਚਲਵਾਏ।
ਵਾਈਫਾਈ ਵੀ ਬੰਦ ਕੀਤਾ ਹਰਿਆਣਾ ਕੇ ਅੰਦਰ, ਵਾਈਫਾਈ ਚੱਲ ਰਿਹਾ, ਇੱਥੇ ਬੰਦ ਹੈ।
ਹਾਂ, ਉਹ ਦੇਖੋ ਪਿੰਡਾਂ 'ਚ ਚੱਲ ਰਿਹਾ ਅਤੇ ਸ਼ਹਿਰ 'ਚ ਬੰਦ ਕਰ ਰੱਖਿਆ।
ਮੁਸ਼ਕਿਲ ਬਹੁਤ ਜ਼ਿਆਦਾ। ਸਾਰਾ ਕੁਝ ਹੁਣ ਔਨਲਾਈਨ ਹੋਇਆ ਪਿਆ ਜੀ, ਪੇਮੈਂਟ ਸਾਰੀ ਅਕਾਊਂਟ 'ਚ ਆ। ਪੇਮੈਂਟ ਟ੍ਰਾਂਸਫਰ ਕਰਨੀ ਆ, ਸਾਰਾ ਕੁਝ ਬਾਹਰ ਆਉਣਾ ਪੈਂਦਾ ਜੀ। ਸਵੇਰ ਦੇ ਦੋ ਤਿੰਨ ਚੱਕਰ ਮਾਰ ਗਏ। ਪਹਿਲਾਂ ਤਾਂ ਪੈਂਡਿੰਗ 'ਚ ਸ਼ੋਅ ਕਰਦਾ, ਫਿਰ ਖੜ੍ਹੇ ਰਹਿੰਦੇ, ਜਦੋਂ ਤੱਕ ਕਲੀਅਰ ਨਹੀਂ ਹੁੰਦੀ ਹੈਗੀ ਉਦੋਂ ਤੱਕ ਫਿਰ ਰੁਕਣਾ ਪੈਂਦਾ ਜੀ। ਇਹ ਵਧੀਆ ਵੀ ਨਹੀਂ ਲੱਗਦਾ ਰੋਡ 'ਤੇ ਬਾਹਰ ਆ ਕੇ ਖੜ੍ਹਨਾ। ਟ੍ਰੈਫਿਕ ਇੰਨੀ ਜ਼ਿਆਦਾ, ਸੜਕ ਇੰਨੀ ਚੱਲ ਰਹੀ ਆ, ਫਿਰ ਵੀ ਰਿਸਕ 'ਤੇ ਆ ਕੇ ਖੜ੍ਹਨਾ ਪੈਂਦਾ। ਪ੍ਰੋਬਲਮਸ ਆ ਰਹੀਆਂ ਨੇ ਬਹੁਤ ਜ਼ਿਆਦਾ ਜੀ ਇਸ ਚੀਜ਼ ਨੂੰ ਲੈ ਕੇ। ਵਾਈਫਾਈ ਵੀ ਬੰਦ ਨੇ ਜੀ, ਸਿੰਮ ਵੀ ਬੰਦ ਨੇ, ਸਾਰੇ ਕਨੈਕਸ਼ਨ ਸਭ ਕੁਝ ਬੰਦ ਆ। ਪਹਿਲਾਂ ਚੱਲ ਰਹੇ ਸੀ, ਬੰਦ ਹੋ ਗਿਆ। ਅਸੀਂ ਤਾਂ ਸਰਕਾਰ ਨੂੰ ਇਹੀ ਕਹਿੰਦੇ ਜੀ, ਜੋ ਚੱਲ ਰਿਹਾ ਇਹਦਾ ਸੋਲਿਊਸ਼ਨ ਕਰਨ, ਜਿਹੜੇ ਛੋਟੀ ਛੋਟੀ ਪ੍ਰੋਬਲਮਸ ਕਰਕੇ ਹੀ ਅੱਗੇ ਜ਼ਿਆਦਾ ਦਿੱਕਤ ਆ ਰਹੀਆਂ ਨੇ ਹੁਣ।
ਬਹੁਤ ਪਰਿਵਾਰ ਹੋ ਗਿਆ ਜੀ, ਕੰਮ ਰੁਕ ਗਏ ਸਾਰੇ ਜੀ। ਦੁਬਾਰਾ ਨੈੱਟ ਚਲਾਉਣ, ਰਿਚਾਰਜ ਕਰਨ ਵਾਸਤੇ ਜਾਂ ਕੁਛ ਵੀ ਕਰਨ ਵਾਸਤੇ ਸਾਨੂੰ ਤਿੰਨ ਕਿਲੋਮੀਟਰ ਦੂਰ ਆ ਕੇ ਨੈੱਟ ਚਲਾ ਕੇ ਰਿਚਾਰਜ ਕਰਨੇ ਪੈ ਰਹੇ ਆ, ਤਾਂ ਕਿ ਦੁਕਾਨ ਛੱਡ ਕੇ ਸਾਨੂੰ ਆਉਣਾ ਪੈ ਰਿਹਾ ਉਰੇ। ਸਾਡੇ ਨੈੱਟ ਤੋਂ ਬਗੈਰ ਕੰਮ ਠੱਪ ਪਏ।
ਕਿੰਨਾ ਕੰਮ ਪ੍ਰਭਾਵਿਤ ਹੋ ਗਿਆ ਤੁਹਾਡਾ?
ਸਾਰੇ ਕੰਮ ਠੱਪ ਹੈ ਜੀ। ਔਨਲਾਈਨ ਕੋਈ ਐਪ ਨਹੀਂ ਚੱਲ ਰਹੀ, ਗੂਗਲ ਪੇ ਨਹੀਂ ਚੱਲਦਾ, ਫੋਨਪੇ ਨਹੀਂ ਚੱਲਦਾ। ਕੋਈ ਕਸਟਮਰ ਆਉਂਦਾ ਪੈਨਸ਼ਨ ਕਢਾਉਣ ਵਾਸਤੇ ਤਾਂ ਨਹੀਂ ਨਿਕਲਦੀ ਹੈਗੀ।
ਅੱਜ ਕਿੰਨੀ ਜ਼ਰੂਰਤ ਹੈ ਇੰਟਰਨੈਟ ਕੀ ਲੋਕਾਂ ਕੇ ਜੀਵਨ ਦੇ ਵਿੱਚ?
ਨੈੱਟ ਤੋਂ ਬਗੈਰ ਹੈ ਹੀ ਨਹੀਂ ਕਾਰੋਬਾਰ ਕੋਈ। ਸਾਰਾ ਫੈਕਟਰੀ ਆ, ਸਾਰਾ ਔਨਲਾਈਨ ਜਿਹੜਾ ਕੰਮ ਆ, ਸਾਰਾ ਨੈੱਟ ਤੋਂ ਬਗੈਰ ਬੰਦ ਪਿਆ ਜੀ।
ਸੁਖਵਿੰਦਰ ਜੀ।
ਸੁਖਿੰਦਰ ਜੀ, ਕੀ ਮੁਸ਼ਕਿਲ ਆ ਰਹੀ ਹੈ? ਤਿੰਨ ਤਿੰਨ ਚਾਰ ਚਾਰ ਕਿਲੋਮੀਟਰ ਲੋग आके थोड़ा बहुत ਸਿਗਨਲ ਦੇਖ ਰਹੇ हैं।
ਸਰ, ਇੱਕ ਇੱਕ ਲੌਗਇਨ ਪਾਉਣ ਵਾਸਤੇ ਦੁਕਾਨ ਛੱਡ ਕੇ ਦੇਖੋ ਚਾਰ ਕਿਲੋਮੀਟਰ ਦੂਰ ਸਮਾਣੇ ਤੋਂ ਆਉਣਾ ਪੈ ਰਿਹਾ ਜੀ।
ਹੂੰ
ਯਾਨੀ ਕਿ ਇੰਟਰਨੈਟ ਤੋਂ ਬਿਨਾਂ ਕੋਈ ਕੰਮ ਨਹੀਂ ਅੱਜ ਕੱਲ੍ਹ।
ਹੂੰ
ਔਨਲਾਈਨ ਕੋਈ ਵੀ ਚੀਜ਼ ਅੱਜ ਕੱਲ੍ਹ ਹਰ ਇੱਕ ਬੱਚੇ ਵੀ ਜਿਵੇਂ ਲਾ ਲਓ ਲੋਕਲ ਦਿੱਕਤ ਆ ਰਹੀ, ਵਾਈਫਾਈ ਤੱਕ ਵੀ ਬੰਦ ਹੋਇਆ ਪਿਆ ਸਰ। ਨਹੀਂ ਤੇ ਪਹਿਲਾਂ ਸ਼ੌਪ 'ਤੇ ਵਾਈਫਾਈ ਵਗੈਰਾ ਚੱਲੀ ਜਾਂਦੇ, ਹੁਣ ਉਹ ਵੀ ਬੰਦ ਹੈ। ਹੁਣ ਤੁਸੀਂ ਲਾ ਲਓ ਦੁਕਾਨ ਛੱਡ ਕੇ ਇੰਨੀ ਦੂਰ ਲੌਗਇਨ ਪਾਉਣ ਆਏ ਜੀ, ਦੇਖੋ।
ये सरकार के सेंटर के ऑर्डर्स आ गए हैं, सैटरडे तक रहेगा बंद।
हाँ, चौबीस तक कह रहे हैं।
कल की खबर थी, आज शनिवार तक की आगे नहीं मेरा।
ना ना नहीं नहीं, चौबीस तक, चौबीस फरवरी तक की तो आ गया लेटर उनके पास।
ये पता क्या है, ये पंजाब गवर्नमेंट ने, भगवंत मान साहब ने भी ऊपर रेज कर दिया ना इशू, हाई कोर्ट में भी कर दिया, तीन मिनिस्टर आए थे कल फ्राइडे को, उनके साथ भी कर दिया इशू रेज थर्सडे को।
हम्म हम्म क्योंकि क्यों
तो ये तो ऊपर is not up to S D M level, समझ रहे हो, ये तो state government to central level है, ये ठीक नहीं हो पा रहा।
नहीं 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 वो, वो, वो हम्म
तो आप सजेशन बताओ, अगर कुछ कर सकते हैं वाया मीडिया क्या कर सकते हैं?
आपसे यही रिक्वेस्ट थी बस, ये मतलब भी जैसे सब, बिल्कुल samana के साथ गांव हरियाणा के गांव है, वहाँ चल रहा है, जबकि और साथ में अपने गाजीपुर वगैरह मोबाइल भी चल रहा है वहाँ पे, जैसे प- पटियाला रोड पे जाओगे आप दो किलोमीटर पे वहाँ चल रहा है, पर
ਹੂੰ ਇਹ ਇਹਨਾਂ ਨੇ ਟੈਲੀਕਾਮ ਟਾਵਰ ਕੰਪਨੀਆਂ ਨੂੰ ਕਹਿਤਾ ਕਿ ਇਸਦਾ ਟਾਵਰ ਥੋੜਾ ਜਿਹਾ ਇੱਧਰ ਉੱਧਰ ਹੋਊਗਾ ਤਾਂ ਚੱਲ ਰਿਹਾ ਹੋਣਾ, ਨਹੀਂ ਐਵੇਂ ਉਹਨਾਂ ਨੇ ਕਿਹੜਾ ਕੋਈ ਦੇਖ ਕੇ ਕੀਤਾ, ਤਾਂ ਟਾਵਰਾਂ ਨਾਲ ਰਿਲੇਟਡ ਹੈ ਮੈਟਰ, ਉਹਨਾਂ ਨੇ ਪਿੰਡ ਦੇਖ ਕੇ ਥੋੜਾ ਕੀਤਾ ਕੁਝ।
सम, सामान नहीं नहीं हाँ स, सम, ਸਿਰਫ ਪਿੰਡਾਂ ਕੇ ਅੰਦਰ।
ਨਹੀਂ ਨਹੀਂ, ਬਾਰਡਰ ਮੇ ਨਹੀਂ ਹੈ, ਹਮਾਰੇ ਪੁਲਿਸ ਵਾਲੇ ਉੱਥੇ ਹੈ, ਉੱਥੇ ਹੈ ਹੀ ਨਹੀਂ ਹੈ, ਬਾਰਡਰ ਤੇ ਕਿੱਥੇ ਹੈ?
ਹਾਂ, ਜ- ਜਬਕਿ ਉੱਥੇ ਬਾਰਡਰ 'ਤੇ ਖੜੇ ਨਾ ਆਪਾਂ, ਰ- क्या ਨਾਮ ਹੈ, ਚੀਕਾ ਬਾਰਡਰ ਜੋ ਹੈ ਰਾਮਨਗਰ, ਉੱਥੇ ਨੈਟ ਚੱਲ ਰਿਹਾ ਏਅਰਟੈਲ ਦਾ ਮੋਬਾਈਲ ਦੇ ਅੰਦਰ।
ਹੂੰ ਚਲੋ ਕੋਈ ਨਹੀਂ, ਮੈਂ ਡੀਸੀ ਸਾਹਿਬ ਨੂੰ ਫਲੈਗ ਕਰ ਦਾਂਗੀ ਦੁਬਾਰਾ ਇਸ਼ੂ। ਗੱਲ ਸਮਝੋ ਤੇ ਡੀਸੀ ਹੱਥ 'ਚ ਵੀ ਨਹੀਂ ਨਾ ਹੈਗਾ, ਜੇ ਸੀਐਮ ਦੇ ਹੱਥ 'ਚ ਨਹੀਂ, ਮੈਂ ਸਮਝ ਗਈ, ਬਟ ਉਹ ਉਹਨਾਂ ਨੇ ਉੱਪਰੋਂ ਹੀ ਜੋ ਕੀਤਾ ਉਹੀ ਕੀਤਾ।
ਨਹੀਂ ਨਹੀਂ, ਮੈਂ ਤਾਂ ਨਹੀਂ ਨਹੀਂ ਹਾਂ
ਉਹਨਾਂ ਨੇ ਟਰਾਈ ਨੂੰ ਲਿਖਤਾ ਸੈਂਟਰ ਗਵਰਨਮੈਂਟ ਨੇ, ਟਰਾਈ ਨੇ ਅੱਗੇ ਚਾਰ ਆਪਣੇ ਸ- ਸ- ਉਹਨਾਂ ਨੇ ਤਾਂ ਡਿਸਟ੍ਰਿਕਟ ਹੀ ਕਿਹਾ ਹੈ, सीएम साहब ने, तभी पटियाला शहर च बंद है। जो उन्होंने पटियाला में तो चल रहा है, उनका कहने का मतलब है हमारे चार डिस्ट्रिक्ट्स में बंद है, वो पार्शियली बंद है ना।
ਪਟਿਆਲਾ ਚੱਲ ਰਿਹਾ ਹੈ, ਜੋ ਕਿ ਪਟਿਆਲਾ ਚੱਲ ਰਿਹਾ ਹੈ। ਹੂੰ ਹੂੰ ਜੀ ਜੀ ਜੀ।
तो उसमें तो ये तो दिक्कत सभी को, हमें खुद को हमारा काम रुका पड़ा है।
ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.